ਹੈਲੋ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਸਵਾਗਤ ਹੈ ਤੁਹਾਡਾ ਆਪਣੇ ਚੈਨਲ ਤੇ। I hope ਤੁਸੀਂ ਸਾਰੇ ਵਧੀਆ ਹੋਵੋਗੇ, ਠੀਕ ਠਾਕ ਹੋਵੋਗੇ। ਵਾਹਿਗੁਰੂ ਸਾਰਿਆਂ ਨੂੰ ਖੁਸ਼ ਰੱਖਣ। ਲਓ ਜੀ, ਮਾਰਨਿੰਗ ਦੇ ਇੱਥੇ ਵੱਜੇ ਹੋਏ ਸੀਗੇ ਪੌਣੇ ਕੁ ਗਿਆਰਾਂ ਤੇ ਮੈਂ ਲੱਗੀ ਸੀਗੀ ਇੱਥੇ ਕੰਮ। ਮੈਂ ਤਕਰੀਬਨ ਆਪਣੇ ਸਾਰੇ ਨਿਬੇੜ ਦਿੱਤੇ ਸੀ ਤੇ ਇੱਥੇ ਲੱਗੀ ਸੀਗੀ ਮੈਂ ਕਾਟਨ ਦੇ ਕੱਪੜੇ ਸੀਗੇ ਜਿਹੜੇ ਸੂਟ ਹੁੰਦੇ ਨੇ ਆਪਣੇ ਸਟਿਚ ਕਰਨ ਵਾਲੇ, ਉਹਨਾਂ ਨੂੰ ਵਾਸ਼ ਕਰਨ। ਤੇ ਸਟਿਚਿੰਗ ਤੋਂ ਪਹਿਲਾਂ ਮੈਂ ਇਹਨਾਂ ਨੂੰ ਵਾਸ਼ ਕਰ ਰਹੀ ਸੀਗੀ। ਇੱਕ ਟੱਬ ਦੇ ਵਿੱਚ ਇੱਥੇ ਮੈਂ ਲਿਆ ਸੀਗਾ ਪਾਣੀ, ਕਿਉਂਕਿ ਇਹਨਾਂ ਦੀ ਕੇਅਰ ਆ ਜਿਹੜੀ ਕਰਨੀ ਬਹੁਤ ਜ਼ਿਆਦਾ ਜ਼ਰੂਰੀ ਹੁੰਦੀ ਹੈ, ਨਹੀਂ ਸ਼ਰਿੰਕ ਹੋ ਜਾਂਦੇ ਨੇ ਸਟਿਚ ਕਰਨ ਤੋਂ ਬਾਅਦ, ਫਿਰ ਉੱਚੀ ਵੀ ਹੋ ਜਾਂਦੀ ਹੈ ਸ਼ਰਟ ਤੇ ਟਾਈਟ ਵੀ ਹੋ ਜਾਂਦੀਆਂ ਨੇ। ਤਾਂ ਕਰਕੇ ਇੱਥੇ ਮੈਂ ਸਟਿਚਿੰਗ ਤੋਂ ਪਹਿਲਾਂ ਇਹਨਾਂ ਨੂੰ ਵਾਸ਼ ਕਰ ਰਹੀ ਸੀਗੀ ਤਾਂ ਜੋ ਸ਼ਰਿੰਕਿੰਗ ਹੋਵੇ ਇਹਨਾਂ ਦੀ, ਉਹ ਪਹਿਲਾਂ ਹੀ ਹੋ ਜਾਵੇ ਸਟਿਚਿੰਗ ਤੋਂ। ਤੇ ਇੱਥੇ ਮੈਂ ਇੱਕ ਟੱਬ ਦੇ ਵਿੱਚ ਪਾਣੀ ਲਿਆ ਸੀਗਾ ਠੰਡਾ, ਆਪਣਾ ਜੋ ਵੀ ਨਾਰਮਲ ਟੂਟੀ ਵਾਲਾ ਪਾਣੀ ਹੁੰਦਾ, ਉਹ ਮੈਂ ਇੱਥੇ ਪਾਣੀ ਲਿਆ ਸੀਗਾ ਤੇ ਉਹਦੇ ਵਿੱਚ ਮੈਂ ਪਾਇਆ ਸੀਗਾ ਥੋੜ੍ਹਾ ਜਿਹਾ ਅੱਧਾ ਕੁ ਚਮਚ ਨਮਕ ਦਾ, ਕਿਉਂਕਿ ਨਮਕ ਦੇ ਨਾਲ ਤਕਰੀਬਨ ਕਹਿ ਦਿੰਦੇ ਨੇ ਰੰਗ ਹੁੰਦਾ ਜਿਹੜਾ ਪੱਕ ਜਾਂਦਾ। ਜਿਵੇਂ ਆਪਾਂ ਪੱਗਾਂ ਵਾਸ਼ ਕਰਨੀਆਂ ਹੋਣ ਪਹਿਲੀ ਵਾਰ, ਉਦੋਂ ਵੀ ਆਪਾਂ ਨਮਕ ਦਾ ਇਸਤੇਮਾਲ ਹੈ ਜਿਹੜਾ ਕਰ ਸਕਦੇ ਹਾਂ। ਤੇ ਥੋੜ੍ਹਾ ਜਿਹਾ ਅੱਧਾ ਚਮਚ ਮੈਂ ਲਿਆ ਸੀਗਾ ਇੱਥੇ ਸ਼ੈਂਪੂ ਦਾ, ਜੋ ਆਪਾਂ ਸ਼ੈਂਪੂ ਯੂਜ਼ ਕਰਦੇ ਹਾਂ ਉਹੀ ਮੈਂ ਇੱਥੇ ਸ਼ੈਂਪੂ ਯੂਜ਼ ਕੀਤਾ, ਕਿਉਂਕਿ ਜੋ ਇਹਨਾਂ ਦੇ ਵਿੱਚ ਸਮੈਲ ਜਿਹੀ ਹੁੰਦੀ ਆ ਤੇ ਉਹ ਵੀ ਨਿਕਲ ਜਾਊਗੀ, ਤਾਂ ਕਰਕੇ ਮੈਂ ਇੱਥੇ ਥੋੜ੍ਹਾ ਜਿਹਾ ਸ਼ੈਂਪੂ ਦਾ ਵੀ ਇਸਤੇਮਾਲ ਕੀਤਾ ਹੈ। ਤੇ ਸਾਰੇ ਨੂੰ ਚੰਗੀ ਤਰ੍ਹਾਂ ਆਪਾਂ ਮਿਕਸ ਕਰਨ ਤੋਂ ਬਾਅਦ ਫਿਰ ਇਹਦੇ ਵਿੱਚ ਆਪਾਂ ਨੇ ਸੂਟ ਸੀਗਾ ਜਿਹੜਾ ਉਹ ਚੰਗੀ ਤਰ੍ਹਾਂ ਡਿਪ ਕਰ ਦਿੱਤਾ। ਇਹਨੂੰ ਚੰਗੀ ਤਰ੍ਹਾਂ ਦਬਾ ਦਬਾ ਕੇ ਆਪਾਂ ਡਿਪ ਕਰਾਂਗੇ ਤਾਂ ਜੋ ਆਪਾਂ ਨੂੰ ਟਾਈਮ ਘੱਟ ਲੱਗੇ। ਤੇ ਇਹ ਰਹੀ ਆਪਣੀ ਦੂਸਰੀ ਸ਼ਰਟ, ਇਹਨੂੰ ਵੀ ਆਪਾਂ ਨਾਲ ਹੀ ਭਿਉਂ ਦੇਵਾਂਗੇ ਇੱਥੇ, ਇਹਦੇ ਨਾਲ ਹੀ ਡਿਪ ਕਰ ਦੇਵਾਂ, ਕਿਉਂਕਿ ਇਹਨਾਂ ਦੇ ਕਲਰ ਨਹੀਂ ਨਿਕਲਦੇ ਹੈਗੇ। ਵੈਸੇ ਪਹਿਲਾਂ ਆਪਾਂ ਨੂੰ ਜਦੋਂ ਵੀ ਆਪਾਂ ਇਸ ਤਰ੍ਹਾਂ ਕਾਟਨ ਦੇ ਕੱਪੜੇ ਨੇ ਵਾਸ਼ ਕਰਨੇ ਨੇ, ਪਹਿਲੀ ਵਾਰ ਧੋਣੇ ਨੇ, ਤਾਂ ਉਹਨਾਂ ਨੂੰ ਇਕੱਠੇ ਨਾ ਪਾਇਓ, ਅਲੱਗ-ਅਲੱਗ ਦੇਖ ਲੈਣਾ ਪਹਿਲਾਂ ਕਿ ਕਿਸੇ ਦਾ ਰੰਗ ਤਾਂ ਨਹੀਂ ਨਿਕਲਦਾ, ਨਹੀਂ ਫਿਰ ਇਹਨਾਂ ਦੇ ਇੱਕ ਦੂਸਰੇ ਦੇ ਰੰਗ ਹੁੰਦੇ ਨੇ ਜਿਹੜੇ ਉੱਪਰ ਦਾਗ ਧੱਬੇ ਜਿਹੇ ਲੱਗ ਜਾਂਦੇ ਹੁੰਦੇ ਨੇ। ਜੋ ਲਾਈਟ ਸ਼ੇਡ ਦੇ ਸੂਟ ਹੁੰਦੇ ਨੇ ਖਾਸ ਕਰਕੇ ਉਹ ਉਹਨਾਂ ਦੇ ਵਿੱਚ ਡਾਰਕ ਕੱਪੜੇ ਨੇ ਜਿਹੜੇ ਨਹੀਂ ਪਾਉਣੇ ਚਾਹੀਦੇ, ਕਿਉਂਕਿ ਇੱਕ ਵਾਰ ਰੰਗ ਲੱਗਣ ਨਾਲ ਕਾਟਨ ਦਾ ਸਟੱਫ ਹੁੰਦਾ ਜਿਹੜਾ, ਇਹੋ ਜਿਹਾ ਸਟੱਫ ਹੈ ਇਹ ਵੀ ਇਹਦੇ ਉੱਤੋਂ ਦਾਗ ਆ ਜਿਹੜਾ ਉਹ ਛੁੱਟਦਾ ਨਹੀਂ ਹੈਗਾ ਕਲਰ ਦਾ। ਤਾਂ ਕਰਕੇ ਇਹਨਾਂ ਨੂੰ ਆਪਾਂ ਦੇਖਣਾ ਪੈਣਾ ਪਹਿਲਾਂ ਵੀ ਕਿਸੇ ਦਾ ਰੰਗ ਤਾਂ ਨਿਕਲਦਾ। ਇਹਨਾਂ ਦਾ ਰੰਗ ਨਹੀਂ ਨਿਕਲਦਾ ਸੀਗਾ। ਇੱਥੇ ਮੈਂ ਇਹਨਾਂ ਨੂੰ ਭਿਉਂ ਕੇ ਰੱਖ ਦਿੱਤਾ। ਕੱਪੜੇ ਨੇ ਜਿਹੜੇ ਆਪਣੇ ਚੰਗੀ ਤਰ੍ਹਾਂ ਡਿਪ ਕਰ ਦਿੱਤੇ ਨੇ ਤੇ ਉਸ ਤੋਂ ਬਾਅਦ ਆਪਾਂ ਹੁਣ ਇਹਨਾਂ ਨੂੰ ਥੋੜ੍ਹਾ ਟਾਈਮ ਇਸੇ ਤਰ੍ਹਾਂ ਰੱਖਾਂਗੇ, ਪੰਜ ਤੋਂ ਸੱਤ ਮਿੰਟ। ਜੋ ਸਮਾਨ ਲਿਆ ਸੀਗਾ ਉਹਨਾਂ ਨੂੰ ਆਪਾਂ ਉਹਨਾਂ ਦੇ ਟਿਕਾਣੇ ਤੇ ਰੱਖ ਦਿੱਤਾ ਦੁਬਾਰਾ। ਪੰਜ ਤੋਂ ਸੱਤ ਮਿੰਟ ਇੱਥੇ ਹੋ ਗਏ ਸੀਗੇ ਇਹਨਾਂ ਨੂੰ ਰੱਖਿਆ ਨੂੰ। ਤੇ ਹੁਣ ਆਪਾਂ ਇਹਨਾਂ ਨੂੰ ਸਿੰਪਲ ਪਾਣੀ ਦੇ ਵਿੱਚ, ਸਾਫ਼ ਪਾਣੀ ਦੇ ਵਿੱਚ ਵਾਸ਼ ਕਰਾਂਗੇ ਚੰਗੀ ਤਰ੍ਹਾਂ। ਦੇਖੋ, ਇਸ ਤਰ੍ਹਾਂ ਆਪਾਂ ਇਹਨਾਂ ਨੂੰ ਕਚੱਲ ਲਵਾਂਗੇ ਪਹਿਲਾਂ ਸਰਫ ਦੇ ਵਿੱਚੋਂ। ਦੇਖੋ, ਇੱਥੇ ਪਾਣੀ ਤੁਸੀਂ ਦੇਖ ਸਕਦੇ ਹੋ, ਬਿਲਕੁਲ ਸਾਫ਼ ਪਾਣੀ ਹੈ ਇਹਨਾਂ ਦਾ। ਤੇ ਇਸ ਤਰ੍ਹਾਂ ਆਪਾਂ ਆਪਣੇ ਸੂਟ ਨੇ ਜਿਹੜੇ ਕਾਟਨ ਦੇ ਸਟਿਚ ਕਰਨ ਤੋਂ ਪਹਿਲਾਂ ਘਰੇ ਵਾਸ਼ ਕਰ ਸਕਦੇ ਹਾਂ। ਹੁਣ ਇਹਨਾਂ ਨੂੰ ਆਪਾਂ ਸਿੰਪਲ ਪਾਣੀ ਦੇ ਵਿੱਚ ਚੰਗੀ ਤਰ੍ਹਾਂ ਵਾਸ਼ ਕਰ ਲਵਾਂਗੇ ਤਾਂ ਜੋ ਸ਼ੈਂਪੂ ਤੇ ਨਮਕ ਜਿਹੜਾ ਕੱਪੜਿਆਂ ਦੇ ਵਿੱਚੋਂ ਨਿਕਲ ਜਾਵੇ। ਵੈਸੇ ਮੈਂ ਜ਼ਿਆਦਾ ਨਹੀਂ ਪਾਇਆ ਸੀਗਾ, ਦੋਨੇ ਚੀਜ਼ਾਂ ਬਹੁਤ ਘੱਟ ਪਾਈਆਂ ਸੀਗੀਆਂ ਤੇ ਇਹਨਾਂ ਦਾ ਕਲਰ ਵਗੈਰਾ ਨਹੀਂ ਨਿਕਲਿਆ ਹੈਗਾ, ਦੋਨਾਂ ਦੇ ਵਿੱਚੋਂ ਹੀ ਨਹੀਂ ਨਿਕਲਿਆ ਹੈਗਾ। ਦੇਖੋ, ਬਿਲਕੁਲ ਹੁਣ ਮੈਂ ਸਾਫ਼ ਪਾਣੀ ਦੇ ਵਿੱਚ ਉਹ ਕੀਤੇ ਨੇ, ਕਚੱਲੇ ਨੇ, ਬਿਲਕੁਲ ਵੀ ਨਹੀਂ ਨਿਕਲਿਆ। ਇਸ ਤਰ੍ਹਾਂ ਆਪਾਂ ਦੱਬ ਦੱਬ ਕੇ ਜਿਹੜਾ ਸਰਫ ਤੇ ਨਮਕ ਉਹ ਕੱਢ ਦੇਵਾਂਗੇ। ਤਿੰਨ ਚਾਰ ਪਾਣੀ ਨੇ ਆਪਾਂ ਕੱਢਾਂਗੇ ਇਹਨਾਂ ਦੇ ਤੇ ਉਸ ਤੋਂ ਬਾਅਦ ਇਹਨਾਂ ਨੂੰ ਮਸ਼ੀਨ ਦੇ ਵਿੱਚ ਸੁਕਾ ਕੇ ਆਪਾਂ ਥੋੜ੍ਹੇ ਟਾਈਮ ਲਈ ਬਾਹਰ ਪਾਵਾਂਗੇ। ਤੇ ਅੱਜ ਦਿਨ ਹੈਗਾ ਇਹ ਬੁੱਧਵਾਰ ਦਾ, ਜਾਣੀ ਕਿ ਸੱਤ ਮਈ, ਤੇ ਕੰਮ ਸੀਗੇ ਆਪਣੇ ਸਾਰੇ ਹੋ ਗਏ ਤੇ ਅੰਬਰ ਗਿਆ ਹੋਇਆ ਸੀਗਾ ਅੱਜ ਸਕੂਲ। ਤੇ ਹੁਣ ਮੌਸਮ ਆ ਜਿਹੜਾ ਕਾਫੀ ਖਰਾਬ ਜਿਹਾ ਹੁੰਦਾ ਨਜ਼ਰ ਆ ਰਿਹਾ। ਤੇ ਇੱਥੇ ਤੇ ਵੈਸੇ ਅੱਜ ਮੈਂ ਕੱਪੜੇ ਵਾਸ਼ ਨਹੀਂ ਕੀਤੇ ਸੀਗੇ ਕਿਉਂਕਿ ਅੱਜ ਮਾਰਨਿੰਗ ਟਾਈਮ ਕਾਫੀ ਕੰਮ ਹੋ ਜਾਂਦਾ। ਮੈਂ ਕੱਲ੍ਹ ਸ਼ਾਮ ਕੱਪੜੇ ਸੀਗੇ ਵਾਸ਼ ਕਰ ਲਏ ਸੀ ਕਿਉਂਕਿ ਦੋ ਦਿਨ ਪਹਿਲਾਂ ਕੱਪੜੇ ਨਹੀਂ ਧੋਤੇ ਗਏ ਅੰਬਰ ਦੇ ਬਿਮਾਰ ਹੋਣ ਕਰਕੇ। ਤੇ ਅੱਜ ਮੈਂ ਥੋੜ੍ਹੇ ਸੀਗੇ ਕੱਪੜੇ ਤੇ ਅੱਜ ਨਹੀਂ ਵਾਸ਼ ਕੀਤੇ ਤੇ ਆਪਣੇ ਹੋਰ ਕੰਮ ਕਾਰ ਕਰ ਲਏ ਸੀਗੇ। ਤੇ ਮੈਨੂੰ ਸੀਗਾ ਕਿ ਇਹਨਾਂ ਦੀ ਸਟਿਚਿੰਗ ਹੈ ਜਿਹੜੀ ਕਾਫੀ ਟਾਈਮ ਦੀ ਰੁਕੀ ਪਈ ਹੈ, ਕਾਫੀ ਟਾਈਮ ਹੋ ਗਿਆ ਸੀਗਾ ਲਿਆਂਦੇ ਪਿਆਂ ਨੂੰ, ਤੇ ਇਹਨਾਂ ਨੂੰ ਵਾਸ਼ ਕਰਕੇ ਕੱਪੜੇ ਨੇ ਜਿਹੜੇ ਉਹ ਸਟਿਚ ਕਰਨ ਦੀ ਸੋਚ ਰਹੀ ਸੀਗੀ। ਥੋੜ੍ਹਾ ਥੋੜ੍ਹਾ ਕਰਕੇ ਜਿੰਨੀ ਵੀ ਸਟਿਚਿੰਗ ਮੇਰੇ ਤੋਂ ਹੋਊਗੀ ਤੇ ਮੈਂ ਉਹ ਕਰੂੰਗੀ। ਤੇ ਬਾਕੀ ਕੰਮ ਨੇ ਜਿਹੜੇ ਆਪਣੇ ਤਕਰੀਬਨ ਡੇਲੀ ਦੀ ਰੂਟੀਨ ਹੈ ਉਹ ਚੱਲੀ ਹੋ ਜਾਂਦੀ ਹੈ। ਤੇ ਇੱਥੇ ਕੱਪੜੇ ਸੀਗੇ ਜਿਹੜੇ ਮੈਂ ਸੁਕਾ ਲਏ ਨੇ ਤੇ ਇਹਨਾਂ ਨੂੰ ਹੁਣ ਆਪਾਂ ਸੁੱਕਣੇ ਨੇ ਜਿਹੜੇ ਪਾ ਦੇਵਾਂਗੇ। ਕੱਪੜੇ ਸੁਕਾਉਣ ਤੋਂ ਬਾਅਦ ਇਹਨਾਂ ਨੂੰ ਆਪਾਂ ਸੁੱਕਣੇ ਹਮੇਸ਼ਾ ਛਾਂ ਦੇ ਵਿੱਚ ਹੀ ਪਾਵਾਂਗੇ ਤੇ ਪਾਉਣ ਦਾ ਤਰੀਕਾ ਵੀ ਪੁੱਠੇ ਕਰਕੇ ਹੀ ਆਪਾਂ ਇਹਨਾਂ ਨੂੰ ਪਾਵਾਂਗੇ, ਸਿੱਧੇ ਕੱਪੜੇ ਜਿਹੜੇ ਆਪਾਂ ਇੱਥੇ ਨਹੀਂ ਪਾਵਾਂਗੇ। ਤੇ ਜੋ ਦੂਸਰਾ ਸੂਟ ਸੀਗਾ, ਇਹ ਆਲ ਓਵਰ ਸੂਟ ਸੀਗਾ, ਇਹ ਦੂਸਰੀ ਰੱਸੀ ਤੇ ਨਹੀਂ ਪਿਆ ਸੀਗਾ ਕਿਉਂਕਿ ਹਵਾ ਚੱਲਦੀ ਸੀ, ਤਾਂ ਕਰਕੇ ਇਹਨੂੰ ਮੈਂ ਇਸ ਸਾਈਡ ਇੱਧਰ ਤਾਰ ਤੇ ਪਾਉਣ ਲੱਗ ਰਹੀ ਸੀ। ਡਬਲ ਕਰਕੇ ਹੀ ਪਾਉਂਗੀ, ਪੁੱਠਾ ਤਹਿ ਲਾ ਰਹੀ ਹਾਂ ਮੈਂ ਇੱਥੇ ਦੀ, ਕਿਉਂਕਿ ਲੋ ਵਗਦੀ ਹੈ ਜਦੋਂ ਗਰਮ ਹਵਾ ਹੁੰਦੀ ਹੈ ਤੇ ਇਹਨਾਂ ਦਾ ਕਲਰ ਆ ਜਿਹੜਾ ਆਟੋਮੈਟਿਕਲੀ ਖਿੱਚ ਲੈਂਦੇ ਨੇ। ਕਾਟਨ ਦੇ ਕੱਪੜੇ ਨੇ ਹਮੇਸ਼ਾ ਸੁਕਾਉਣ ਟਾਈਮ ਇਹਨਾਂ ਨੂੰ ਪੁੱਠੇ ਕਰਕੇ ਹੀ ਪਾਓ ਤੇ ਬਿਲਕੁਲ ਵੀ ਇਹਨਾਂ ਦਾ ਕਲਰ ਆ ਜਿਹੜਾ ਖਰਾਬ ਨਹੀਂ ਹੁੰਦਾ ਹੈਗਾ, ਘਸ ਜ਼ਰੂਰ ਜਾਂਦੇ ਨੇ ਕੱਪੜੇ। ਦੇਖੋ, ਇਸ ਤਰ੍ਹਾਂ ਆਪਾਂ ਇਹਨੂੰ ਇੱਥੇ ਸੁੱਕਣਾ ਪਾਇਆ ਏ ਪੁੱਠਾ ਕਰਕੇ। ਇਹ ਅਸੀਂ ਪਿਛਲੇ ਸਾਲ ਲਏ ਸੀਗੇ, ਡਿਸਕਾਊਂਟ ਤੇ ਲੱਗੇ ਹੋਏ ਸੀਗੇ ਜਦੋਂ ਕਾਟਨ ਦੇ ਕੱਪੜੇ, ਉਦੋਂ ਲਏ ਸੀਗੇ। ਤੇ ਇਹ ਆਪਣਾ ਇੱਕ ਸਾਲ ਦਾ ਆਪਾਂ ਕੋਟਾ ਹੈ ਜਿਹੜਾ ਆਫ ਦੇ ਵਿੱਚ ਪੂਰਾ ਕਰ ਲੈਂਦੇ ਹੁੰਦੇ ਆ, ਕਿਉਂਕਿ ਗਰਮੀ ਦੇ ਵਿੱਚ ਫਿਰ ਜ਼ਿਆਦਾ ਮਹਿੰਗੇ ਮਿਲਦੇ ਨੇ ਤੇ ਉਦੋਂ ਇਹ ਥੋੜ੍ਹੇ ਆਪਾਂ ਨੂੰ ਲੈਸ ਤੇ ਮਿਲ ਜਾਂਦੇ ਨੇ, ਤਾਂ ਕਰਕੇ ਇਹ ਆਪਾਂ ਖਰੀਦ ਲਏ ਸੀਗੇ। ਇਹ ਰਹੀ ਆਪਣਾ ਸੂਟਾਂ ਦਾ ਪ੍ਰੋਸੈਸ ਅੱਜ ਦਾ।
ਸੂਟਾਂ ਦਾ ਕੋਟਾ ਸੀਗਾ ਜਿਹੜਾ ਆਪਾਂ ਪੂਰਾ ਕਰ ਲਿਆ ਤੇ ਇੱਥੇ ਹੁਣ ਆਪਾਂ ਸਬਜ਼ੀਆਂ ਵੀ ਸੇਵ ਕਰਕੇ ਰੱਖਾਂਗੇ ਗਰਮੀ ਦੇ ਲਈ। ਇਹ ਲਿਆ ਜੀ ਆਪਾਂ ਇੱਥੇ ਹਰਾ ਧਨੀਆ, ਉਹਨੂੰ ਆਪਾਂ ਰਾਤ ਨੂੰ ਸੁਕਾ ਕੇ ਚੰਗੀ ਤਰ੍ਹਾਂ ਨੁੱਚੜਨ ਲਈ ਰੱਖ ਦਿੱਤਾ ਸੀ ਤੇ ਥੋੜਾ ਥੋੜਾ ਇਹ ਪਾਣੀ ਸੋਖਤ ਕਰਕੇ ਇਸ ਤਰ੍ਹਾਂ ਦਾ ਹੋ ਗਿਆ ਸੀਗਾ, ਰਸ ਮੋੜ ਜਿਹਾ ਹੋ ਗਿਆ ਸੀਗਾ ਤੇ ਇਹਨੂੰ ਵੀ ਆਪਾਂ ਅੱਜ ਸੁਕਾ ਕੇ ਰੱਖਾਂਗੇ। ਦੇਖੋ, ਇਸ ਤਰ੍ਹਾਂ ਇਹਨੂੰ ਚੰਗੀ ਤਰ੍ਹਾਂ ਆਪਾਂ ਡੰਡੀਆਂ ਸੀਗੀਆਂ ਜਿਹੜੀਆਂ ਇਹਦੀਆਂ ਕੱਢ ਦਿੱਤੀਆਂ ਸੀ, ਸਾਫ਼ ਕਰ ਲਿਆ ਸੀ। ਹੁਣ ਇਹਨੂੰ ਇਸ ਤੋਂ ਬਾਅਦ ਆਪਾਂ ਰੱਖਾਂਗੇ ਧੁੱਪ ਦੇ ਵਿੱਚ ਤਾਂ ਜੋ ਇਹ ਸੁੱਕ ਜਾਵੇ। ਇੱਕ ਦਿਨ ਦੀ ਧੁੱਪ ਨਾਲ ਵੀ ਹੁਣ ਕਾਫੀ ਜ਼ਿਆਦਾ ਫਰਕ ਪੈ ਜਾਂਦਾ ਹੁੰਦਾ। ਇਹ ਕੰਮ ਕਰ ਲਈ ਤਾਂ ਆਪਾਂ ਨੂੰ ਸਾਰੀ ਗਰਮੀ ਜਿਹੜਾ ਧਨੀਆ ਨਹੀਂ ਖਤਮ ਹੁੰਦਾ ਹੈਗਾ। ਕਿਸੇ ਵੀ ਸਬਜ਼ੀ ਦੇ ਵਿੱਚ ਪਾਈਏ, ਦਾਲ ਦੇ ਵਿੱਚ ਪਾਈਏ ਜਾਂ ਆਪਾਂ ਮਿੱਸੀ ਰੋਟੀ ਬਣਾਉਂਦੇ ਆ ਉਹਦੇ ਵਿੱਚ ਪਾਈਏ, ਤਾਂ ਆਪਣਾ ਧਨੀਆ ਜਿਹੜਾ ਆਪਣੇ ਕੋਲ ਸੇਫ ਰਹੂਗਾ। ਦੇਖੋ, ਇਸ ਤਰ੍ਹਾਂ ਆਪਾਂ ਦੋ ਦਿਨ ਦੀ ਧੁੱਪ ਲਵਾਈ ਸੀਗੀ ਇਹਨੂੰ ਤੇ ਬਿਲਕੁਲ ਸੁੱਕ ਗਿਆ ਸੀਗਾ। ਜਿਹੜੀਆਂ ਡੰਡੀਆਂ ਸੀਗੀਆਂ ਆਪਾਂ ਮਸਲ ਕੇ ਕੱਢ ਦਿੱਤੀਆਂ ਨੇ ਤੇ ਉਸ ਤੋਂ ਬਾਅਦ ਹੁਣ ਇਹਨੂੰ ਆਪਾਂ ਚੰਗੀ ਤਰ੍ਹਾਂ ਉੱਪਰ ਉੱਪਰ ਰੋਲ ਲਿਆ ਸੀਗਾ ਤੇ ਨੀਚੋਂ ਦੇਖੋ ਹਲਕਾ ਹਲਕੀ ਗਰਦ ਜੀ ਵੀ ਹੋ ਜਾਂਦੀ ਕਿਉਂਕਿ ਤੂੜੀ ਦਾ ਮੌਸਮ ਚੱਲ ਕੇ ਹਟਿਆ। ਤੇ ਇਹਨੂੰ ਆਪਾਂ ਇਸ ਤਰ੍ਹਾਂ ਛਾਣ ਕੇ ਆ ਜਿਹੜਾ ਰੱਖ ਲਵਾਂਗੇ। ਸਾਰੀ ਗਰਮੀ ਆਪਾਂ ਤੋਂ ਇਹ ਨਹੀਂ ਖਤਮ ਹੁੰਦਾ ਹੈਗਾ। ਪਹਿਲਾਂ ਵੀ ਰੱਖਿਆ ਸੀਗਾ ਆਪਾਂ ਤੇ ਅੱਜ ਵੀ ਇਹ ਰੱਖਿਆ ਸੀਗਾ ਥੋੜਾ ਜਿਹਾ ਤੇ ਸੋਚਿਆ ਕਿ ਤੁਹਾਡੇ ਨਾਲ ਸ਼ੇਅਰ ਕੀਤੀ ਜਾਵੇ ਇਹ ਵੀ ਕਿ ਆਪਾਂ ਕਿਸ ਤਰੀਕੇ ਨਾਲ ਧਨੀਆ ਜਿਹੜਾ ਰੱਖ ਸਕਦੇ ਹਾਂ। ਧਨੀਆ ਸੀਗਾ ਜਿਹੜਾ ਇਸ ਵਾਰ ਸਾਡੇ ਕਾਫੀ ਹੋ ਗਿਆ ਸੀਗਾ, ਰੇਹ ਪਾਇਆ ਸੀਗਾ ਰੂੜੀ ਵਾਲਾ ਖੇਤ, ਉਹਦੇ ਵਿੱਚ ਬਹੁਤ ਜ਼ਿਆਦਾ ਹੋ ਗਿਆ ਸੀ। ਬਾੜੀ ਦੇ ਵਿੱਚ ਕਟਿੰਗ ਕਰਕੇ ਨਹੀਂ ਲਿਆਂਦਾ ਹੈਗਾ, ਬਸ ਜੜੋਂ ਹੀ ਪੱਟ ਕੇ ਲੈ ਕੇ ਆਉਂਦਾ ਸੀ। ਬਹੁਤ ਜ਼ਿਆਦਾ ਧਨੀਆ ਹੋ ਗਿਆ ਸੀ ਤੇ ਅਸੀਂ ਇਸ ਤਰ੍ਹਾਂ ਸੁਕਾ ਕੇ ਵੀ ਰੱਖ ਲਿਆ। ਦੇਖੋ, ਇਸ ਤਰ੍ਹਾਂ ਬਰੀਕ ਬਰੀਕ ਇਹ ਹੋ ਜਾਂਦਾ ਤੇ ਇਸ ਤਰੀਕੇ ਨਾਲ ਆਪਾਂ ਆਪਣੀ ਗਰਮੀਆਂ ਦੇ ਵਿੱਚ ਧਨੀਆ ਵੀ ਰੱਖ ਸਕਦੇ ਹਾਂ। ਜਿਸ ਤਰ੍ਹਾਂ ਆਪਾਂ ਪਹਿਲਾਂ ਆਪਣੇ ਸੂਟ ਨੇ ਜਿਹੜੇ ਉਹ ਸੇਵ ਕਰਕੇ ਰੱਖੇ ਸੀਗੇ ਗਰਮੀਆਂ ਲਈ, ਹੁਣ ਧੋਤੇ ਨੇ, ਕੇਅਰ ਕੀਤੀ ਉਹਨਾਂ ਦੀ, ਇਸੇ ਤਰ੍ਹਾਂ ਆਪਾਂ ਅੱਜ ਧਨੀਆ ਵੀ ਸੇਵ ਕਰ ਸੇਵ ਕਰਕੇ ਰੱਖ ਲਿਆ ਤਾਂ ਜੋ ਆਪਾਂ ਤੋਂ ਸਾਰੀ ਗਰਮੀ ਇਹ ਖਤਮ ਨਾ ਹੋਵੇ। ਤੇ ਇਸ ਤਰੀਕੇ ਨਾਲ ਸੁਕਾ ਕੇ ਜੇ ਆਪਾਂ ਚੰਗੀ ਤਰ੍ਹਾਂ ਇਹਨੂੰ ਰੱਖ ਲਈਏ ਤਾਂ ਬਿਲਕੁਲ ਵੀ ਇਹ ਖਰਾਬ ਨਹੀਂ ਹੁੰਦਾ ਹੈਗਾ ਤੇ ਆਪਣੇ ਦਾਲ ਪਾਣੀ ਦੇ ਵਿੱਚ ਪਾਉਣ ਲਈ ਕੰਮ ਆਉਂਦਾ ਏ। ਇਸ ਤਰੀਕੇ ਨਾਲ ਤੁਸੀਂ ਵੀ ਧਨੀਆ ਜਿਹੜਾ ਸੁਕਾ ਕੇ ਰੱਖ ਸਕਦੇ ਹੋ। ਇਸ ਤੋਂ ਬਾਅਦ ਇਹਨੂੰ ਆਪਾਂ ਕਿਸੇ ਏਅਰ ਟਾਈਟ ਕੰਟੇਨਰ ਦੇ ਵਿੱਚ ਪਾ ਕੇ ਰੱਖ ਲਵਾਂਗੇ ਤੇ ਜਿਹਦਾ ਚੰਗੀ ਤਰ੍ਹਾਂ ਢੱਕਣਾ ਬੰਦ ਹੁੰਦਾ ਹੋਵੇ। ਤੇ ਦੇਖੋ, ਇਸ ਤਰ੍ਹਾਂ ਹੀ ਬਿਲਕੁਲ ਹਰੇ ਰੰਗ ਦਾ ਹੀ ਹੈ, ਕੋਈ ਇਹਦਾ ਕਲਰ ਚੇਂਜ ਨਹੀਂ ਹੋਇਆ ਹੈਗਾ। ਤੇ ਇਸ ਤਰੀਕੇ ਨਾਲ ਤੁਸੀਂ ਵੀ ਧਨੀਆ ਜਿਹੜਾ ਰੱਖ ਸਕਦੇ।